ਦੁਇ ਦੀਵੇ ਚੌਦੈ ਹਟ ਨਾਲੇ, ਜੇਤੇ ਜੀ ਤੇਤੇ ਵਣਜਾਰੇ। ਖੁੱਲੇ ਹਟ ਹੋਵਾ ਵਾਪਾਰ, ਜੋ ਪਹੁੰਚੈ ਸੋ ਚੱਲਣ ਹਾਰ। ਦੋਇ ਦੀਵੇ ਚੌਦੈ ਹਟ ਨਾਲੇ, ਜੇਤੇ ਜੀ ਤੇਤੇ ਵਣਜਾਰੇ। ਖੁੱਲੇ ਹਟ ਹੋਵਾ ਵਾਪਾਰ, ਜੋ ਪਹੁੰਚੈ ਸੋ ਚੱਲਣ ਹਾਰ। ਧਰਮ ਦਲਾਲ ਪਾਏ ਨੀਸਾਨ, ਨਾਨਕ ਨਾਮ ਲਾਹਾ ਪਰਵਾਨ। ਘਰ ਆਈ ਵੱਜੀ ਵਾਧਾਈ, ਸਚ ਨਾਮ ਕੀ ਮਿਲੀ ਵਡਿਆਈ। ਮਹੱਲਾ ਪਹਿਲਾ। ਰਾਤੀ ਹੋਵਨ ਕਾਲੀਆਂ, ਸੁਪੇਦਾ ਸੀ ਵਨ। ਦੇਹੋ ਬਗਾ ਤਪੈ ਘਣਾ, ਕਾਲਿਆਂ ਕਾਲੀ ਵੰਨ। ਅੰਧੇ ਅਕਲੀ ਬਾਹਰੀ, ਮੂਰਖ ਅੰਧ ਗਿਆਨ। ਨਾਨਕ ਨਦਰੀ ਬਾਹਰੀ, ਕਬਹਿ ਨ ਪਾਵਹਿ ਮਾਨ। ਪੌੜੀ। ਕਾਇਆ ਕੋਟ ਰਚਾਇਆ, ਹਰ ਸੱਚੈ ਆਪੀ। ਇਕ ਦੂਜੈ ਭਾਏ ਖੁਆਇਨ, ਮਾਨਸ ਜਨਮ ਦੁਲੰਭ। ਸਾ ਮਨ ਮੁਖ ਸੰਤਾਪੀ।
ਜਿਸ ਆਪ ਬੁਝਾਏ ਸੋ ਬੁਝਸੀ, ਜਿਸ ਸਤਿਗੁਰ ਥਾਪੀ। ਸਭ ਜਗ ਖੇਲ ਰਚਾਇ ਉਨ, ਸਭ ਵਰਤੈ ਆਪੀ। ਇਹੋ ਮਾਨਸ ਜਨਮ ਦੁਲੰਭ, ਸਾ ਮਨਮੁਖ ਸੰਤਾਪੀ। ਜਿਸ ਆਪ ਬੁਝਾਏ ਸੋ ਬੁਝਸੀ, ਜਿਸ ਸਤਿਗੁਰ ਥਾਪੀ। ਸਭ ਜਗ ਖੇਲ ਰਚਾਏ ਉਨ, ਸਭ ਵਰਤੈ ਆਪੀ।